ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਅੱਜ ਬਈ ਆਪਾਂ ਹੈਵਲ ਕੰਪਨੀ ਦੇ ਇੰਸਟੈਂਟ ਗੀਜਰ ਦੀ ਜਿਹੜੀ ਸਰਵਿਸ ਆ ਉਹ ਕਰਨ ਜਾ ਰਹੇ ਹਾਂ। 3 ਲੀਟਰ ਵਾਲਾ ਬਾਈ ਇਹ ਗੀਜਰ ਹੈ ਜਿਹੜਾ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਜਿਹਨੂੰ ਆਪਾਂ ਕਿਚਨ ਦੇ ਵਿੱਚ ਯੂਜ਼ ਕਰਦੇ ਹਾਂ। ਇਹਦੇ 'ਚ ਕੀ ਪ੍ਰੋਬਲਮ ਸੀ ਬਾਈ? ਪ੍ਰੋਬਲਮ ਇਹ ਸੀ ਵੀ ਪਾਣੀ ਆ ਜਿਹੜਾ ਪ੍ਰੋਪਰ ਆ ਨਹੀਂ ਰਿਹਾ ਸੀ, ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਸੀ ਟੂਟੀ 'ਚ, ਗਰਮ ਤਾਂ ਇਹ ਕਰ ਰਿਹਾ ਸੀ ਪਰ ਪਾਣੀ ਨਹੀਂ ਆ ਰਿਹਾ ਸੀ ਪ੍ਰੋਪਰ। ਉਹ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ, ਜਿਹੜੀ ਅਸੈਂਬਲੀ ਆਪਾਂ ਤੁਹਾਨੂੰ ਦਿਖਾਉਣੇ ਅੱਗੇ, ਜਮਾਂ ਬਾਈ ਬਲੌਕ ਹੋਈ ਪਈ ਆ ਅਸੈਂਬਲੀ। ਇਹਦੇ ਵਿੱਚ ਇੱਕ ਵਿਚਾਲੇ ਤੁਹਾਨੂੰ ਅੱਗੇ ਦਿਖਾਉਣੇ ਸੱਲ ਜਿਹਾ ਹੁੰਦਾਗਾ ਦੂਸਰੇ ਪਾਸੇ, ਉਹ ਸੱਲ ਬਾਈ ਜਮਾਂ ਬੰਦ ਹੋਇਆ ਪਿਆ, ਜਿਸ ਦੇ ਕਾਰਨ ਉੱਥੋਂ ਦੀ ਹਵਾ ਬਣਾ ਕੇ ਜਿਹੜਾ ਪਾਣੀ ਆ ਬਾਹਰ ਆਉਂਦਾ ਹੁੰਦਾ। ਤੁਹਾਨੂੰ ਦਿਖਾਉਣੇ ਇੱਥੇ, ਆਹ ਦੇਖੋ ਬਾਈ, ਇੱਥੇ ਬਰੀਕ ਜਿਹਾ ਇੱਕ ਸੁਰਾਖ ਹੁੰਦਾ ਗਾ, ਇਹ ਜਮਾਂ ਬਲੌਕ ਆ, ਇਹਦੇ ਕਾਰਨ ਬਾਈ ਪਾਣੀ ਜਿਹੜਾ ਆ ਨਹੀਂ ਰਿਹਾ ਸੀ, ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਉਹ ਆ ਰਿਹਾ ਸੀਗਾ। ਤੇ ਆਪਾਂ ਨਾ ਬਾਈ ਜਦੋਂ ਬਾਜ਼ਾਰ ਦੇ ਵਿੱਚ ਗੀਜਰ ਲੈਣ ਜਾਂਦੇ ਹਾਂ, ਖਾਸ ਕਰਕੇ ਛੋਟੇ ਗੀਜਰ 3 ਲੀਟਰ ਵਾਲੇ, ਆਪਾਂ ਨੂੰ ਬਈ ਉੱਥੇ ਦੁਕਾਨਦਾਰ ਕਹਿੰਦੇ ਤੁਸੀਂ 3 ਸਟਾਰ ਲੈ ਲਓ, 5 ਸਟਾਰ ਲੈ ਲਓ। ਵੈਸੇ ਤਾਂ ਇਹ ਆਉਂਦੇ ਨਹੀਂਗੇ, ਆਮ ਹੀ ਆਉਂਦੇ ਆ, ਕਈ ਆਉਂਦੇ ਆ ਕਈ ਕੰਪਨੀਆਂ ਦੇ। ਉੱਥੇ ਆਪਾਂ ਉਲਝ ਜਾਂਦੇ ਹਾਂ, ਉੱਥੇ ਆਪਾਂ ਨੂੰ ਐਂ ਲੱਗਦਾ ਵੀ ਜਿਹੜਾ ਆਪਾਂ ਵੱਧ ਸਟਾਰਾਂ ਵਾਲਾ ਲੈ ਲਿਆ, ਹੋ ਸਕਦਾ ਵੀ ਉਹਦੇ ਵਿੱਚ ਸ਼ੋਰਾ ਨਾ ਜੰਮੇ। ਸ਼ੋਰਾ ਬਾਈ ਤੁਹਾਨੂੰ ਪਤਾ ਇੰਨਾ ਜ਼ਿਆਦਾ ਆ, ਸ਼ੋਰਾ ਕੋਈ ਸਟਾਰਾਂ ਸਟੂਰਾਂ ਨੂੰ ਨਹੀਂ ਦੇਖਦਾ। ਤੇ ਇਹਦੇ ਵਿੱਚ ਜਿਹੜਾ ਸਮਾਨ ਆ ਉਹ ਸੇਮ ਹੀ ਹੁੰਦਾ ਸਾਰਿਆਂ ਦੇ ਵਿੱਚ। ਜਿਵੇਂ ਆ ਤੁਸੀਂ ਦੇਖ ਰਹੇ ਹੋ, ਦੋ ਰਲੇਆਂ ਆ ਗਈਆਂ, ਪਹਿਲਾਂ ਤੁਹਾਨੂੰ ਦਿਖਾਇਆ ਆਪਾਂ, ਡਰਮ ਆ ਗਿਆ, ਅਸੈਂਬਲੀ ਆ ਗਈ। ਜਿਹੜੇ ਕੰਪਨੀ ਦੇ ਆ ਬਾਈ ਉਹਨਾਂ ਵਿੱਚ ਬਾਹਲਾ ਫਰਕ ਨਹੀਂ ਹੁੰਦਾ, ਮਾੜਾ ਮੋਟਾ ਲੁੱਕ ਦਾ ਫਰਕ ਹੁੰਦਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਰੋਡ ਦੀ। ਆ ਦੇਖੋ ਬਾਈ, ਰੋਡ ਆ ਜਿਹੜਾ ਗਰਮ ਤਾਂ ਇਹ ਪਾਣੀ ਕਰ ਰਿਹਾ ਸੀ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਪਰ ਜਦੋਂ ਬਾਈ ਆਪਾਂ ਇਹਨੂੰ ਹੁਣ ਤੇਜ਼ਾਬ ਨਾਲ ਧੋਵਾਂਗੇ ਤਾਂ ਹੋ ਸਕਦਾ ਇਹ ਸ਼ਾਂਟ ਹੋ ਜਾਏ, ਆਪਾਂ ਨੂੰ ਦੁਬਾਰੇ ਫੇਰ ਕੰਮਣ ਕਰਨਾ ਪਏ ਹਫ਼ਤੇ ਨੂੰ, 10 ਦਿਨਾਂ ਨੂੰ। ਇਸ ਕਰਕੇ ਇੱਕ ਤਾਂ ਮੇਰਾ ਵੀਰ ਇਹ ਧਿਆਨ ਰੱਖਣਾ ਵੀ ਜਦੋਂ ਤੁਸੀਂ ਬਾਈ ਗੀਜਰ ਖੋਲ੍ਹ ਲੈਣਾ, 3 ਲੀਟਰ ਵਾਲਾ ਇੰਸਟੈਂਟ ਗੀਜਰ ਦੀ ਸਰਵਿਸ ਕਰਨੀ ਆ ਮੇਰਾ ਵੀਰ, ਉਹਦਾ ਰਾਡ ਆ ਜ਼ਰੂਰ ਨਵਾਂ ਪਾ ਦਿਆ ਕਰੋ। ਆਹ ਦੇਖੋ ਬਾਈ, ਆਹ ਰਾਡ ਆਪਾਂ ਨੂੰ ਬਾਜ਼ਾਰ ਚੋਂ ਮਿਲ ਜਾਂਦਾ, ਇਹ ਕੋਈ ਬਾਹਲਾ ਮਹਿੰਗਾ ਰਾਡ ਨਹੀਂਗਾ, ਸਸਤਾ ਹੀ ਹੈਗਾ। ਇਹਦੀ ਰਾਡ ਦੀ ਇੱਕ ਸੀਜ਼ਨ ਦੀ ਗਾਰੰਟੀ ਮਿਲ ਜਾਂਦੀ ਹੈਗੀ। ਰਾਡ ਤੁਸੀਂ ਨਵਾਂ ਪਾ ਦਿਆ ਕਰੋ ਵੀ ਆਪਣਾ ਘੱਟੋ ਘੱਟ ਇੱਕ ਸੀਜ਼ਨ ਤਾਂ ਆਪਾਂ ਨੂੰ ਦੁਬਾਰੇ ਖੋਲ੍ਹਣ ਦੀ ਲੋੜ ਨਾ ਪਵੇ। ਉਸ ਤੋਂ ਬਾਅਦ ਆ ਬਾਜ਼ਾਰ ਦੇ ਵਿੱਚੋਂ 40-50 ਰੁਪਈਆਂ ਦੀ ਬੋਤਲ ਆ ਜਾਂਦੀ ਹੈ ਤੇਜ਼ਾਬ ਦੀ ਬਾਈ, ਇਹਦੇ ਨਾਲ ਆਪਾਂ ਇਹਨੂੰ ਪ੍ਰੋਪਰ ਸਾਰੇ ਨੂੰ ਸਾਫ਼ ਕਰ ਲੈਣਾ ਗਾ, ਅਸੈਂਬਲੀ ਨੂੰ ਵੀ ਸਾਫ਼ ਕਰ ਲੈਣਾ ਗਾ, ਸਮਾਰ ਕੇ ਡਰਮ ਨੂੰ ਸਾਫ਼ ਕਰਕੇ ਉਸ ਤੋਂ ਬਾਅਦ ਜਿਹੜੀ ਅਸੈਂਬਲੀ ਦਾ ਨਟ ਵਗੈਰਾ ਕੱਸ ਕੇ ਬਾਈ, ਰੋਡ ਕੱਸ ਕੇ ਇਹਨੂੰ ਪ੍ਰੋਪਰ ਜਿਹੜਾ ਫਿੱਟ ਕਰ ਦੇਣਾ ਗਾ। ਦੋ ਇਹਦੇ ਵਿੱਚ ਰਲੇਆਂ ਲੱਗੀਆਂ ਹੁੰਦੀਆਂ, ਆਪਾਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਆ ਵੀ ਜਿਹੜੇ ਦੇਸੀ ਗੀਜਰ ਹੁੰਦੇ ਆ ਉਹਨਾਂ ਦੇ ਵਿੱਚ ਤਾਂ ਮਾੜਾ ਮੋਟਾ ਫਰਕ ਹੁੰਦਾ, ਪਰ ਜਿਹੜੇ ਕੰਪਨੀ ਦੇ ਗੀਜਰ ਆਉਂਦੇ ਆ ਉਹਨਾਂ ਦੇ ਵਿੱਚ ਬਈ ਕੋਈ ਬਾਹਲਾ ਫਰਕ ਨਹੀਂ ਹੁੰਦਾ, ਉੱਪਰੋਂ ਲੁੱਕ ਚੇਂਜ ਹੁੰਦੀ ਆ, ਮਾੜੀ ਮੋਟੀ ਬਾਡੀ ਦਾ ਫਰਕ ਹੁੰਦਾ ਗਾ, ਕਿਸੇ 'ਚ ਇੰਡੀਕੇਟਰ ਜੇ ਕਿਵੇਂ ਲੱਗੇ ਹੁੰਦੇ ਆ, ਕਿਸੇ 'ਚ ਕਿਸ ਤਰ੍ਹਾਂ ਲੱਗੇ ਹੁੰਦੇ ਆ, ਬਾਕੀ ਵਿੱਚੋਂ ਬਾਈ ਮਟੀਰੀਅਲ ਇਸ ਤਰ੍ਹਾਂ ਹੀ ਹੁੰਦਾ ਗਾ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਜਦੋਂ ਤੁਸੀਂ ਰੋਡ ਪਾ ਕੇ ਗੀਜਰ ਨੂੰ ਫਿੱਟ ਕਰਤਾ ਬਾਈ, ਆਹ ਦੇਖੋ ਪਾਣੀ ਵਾਲੀ ਜਿਹੜੀ ਪਾਈਪ ਲਾ ਕੇ ਇਨਪੁੱਟ ਵਾਲੀ ਆਊਟਪੁੱਟ ਵਿੱਚ ਦੀ ਜਿਹੜੀ ਹਵਾ ਪਾਣੀ ਦੀ ਕੱਢ ਲੈਣੀ ਆ। ਜਦੋਂ ਇਹਦੇ 'ਚ ਪਾਣੀ ਆਉਣ ਲੱਗ ਗਿਆ ਆਊਟਪੁੱਟ ਵਾਲੇ ਪਾਸੇ, ਉਸ ਤੋਂ ਬਾਅਦ ਬਾਈ ਇਹਨੂੰ ਕਰੰਟ ਦੇ ਕੇ ਜਿਹੜਾ ਆਪਣਾ ਚਲਾਉਣਾ ਗਾ, ਖਾਲੀ ਨਹੀਂ ਗੀਜਰ ਨੂੰ ਚਲਾਉਣਾ, ਕਿਉਂਕਿ ਜੇ ਖਾਲੀ ਚੱਲ ਗਿਆ ਤਾਂ ਬਾਈ ਇਹਦਾ ਰਾਡ ਆ ਜਿਹੜਾ ਉਹ ਮੱਚ ਸਕਦਾ ਗਾ। ਇਸ ਤੋਂ ਬਾਅਦ ਬਾਈ ਜਦੋਂ ਆਪਾਂ ਔਨ ਕਰਤਾ, ਇਸ ਤਰ੍ਹਾਂ ਦੀ ਬੱਤੀ ਆ ਜਿਹੜੀ ਜਗਣ ਲੱਗ ਜੂ, ਘੱਟੋ ਘੱਟ 2-2.5 ਮਿੰਟਾਂ ਦੇ ਵਿੱਚ ਜਿਹੜਾ ਇਹਨੇ ਕੱਟ ਕਰ ਜਾਣਾ ਗਾ। ਆ ਜਿਹੜੀ ਤੁਸੀਂ ਦੇਖ ਰਹੇ ਹੋ ਰੈੱਡ ਜਿਹੀ ਬੱਤੀ ਬਾਈ, ਇਹ ਬਲੂ ਹੋ ਜੂਗੀ, ਕੱਟ ਮਾਰ ਜੂਗਾ ਗੀਜਰ। ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਵੀ ਜਦੋਂ ਆਪਣਾ ਗੀਜਰ ਚੈੱਕ ਕਰ ਲੈਣਾ, ਲਾਉਣ ਤੋਂ ਬਾਅਦ ਵੀ ਪ੍ਰੋਪਰ ਜਿਹੜੀ ਰਿਲੇ ਹੈ ਇਹਦੀ ਉਹ ਕੰਮ ਕਰ ਰਹੀ ਹੈ। ਕਈ ਵਾਰੀ ਵੀ ਰਿਲੇ ਕੰਮ ਨਹੀਂ ਕਰਦੀ ਹੁੰਦੀ, ਤੁਸੀਂ ਰਿਲੇ ਵੀ ਇਹਦੀ ਚੇਂਜ ਕਰ ਸਕਦੇ ਹੋ ਤੇ ਲਾਉਣ ਤੋਂ ਪਹਿਲਾਂ ਵੀ ਤੁਸੀਂ ਮੇਰਾ ਵੀਰ ਜਿਹੜੀ ਰਿਲੇ ਇਹਦੀ ਚੈੱਕ ਕਰ ਸਕਦੇ ਹੋ। ਤੇ ਉਮੀਦ ਆ ਬਾਈ ਤੁਹਾਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਹੋਣੀ ਹੈ, ਤੇ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਤਰ੍ਹਾਂ ਦੇ ਵੀ ਜਾਣਕਾਰੀ ਵਾਲੀਆਂ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।